ਲੋਜੀ ਦੋਸਤੋ ਸਸੀ ਕਾਲ ਜੀ ਕੀ ਹਾਲ ਚਾਲ ਮਿੱਤਰੋ ਆ ਦਿਖਾਈਏ ਤੁਹਾਨੂੰ ਸ਼ਾਮ ਵਲ ਕਿਆ ਬੋਲਦੀ ਡੋਟਰ ਬਹੁਤ ਕੋਲ ਟਾਵੇ ਆਪਾਂ ਨੂੰ ਡੇੜੇ ਜਾਨ ਦੀ ਲੋੜ ਦੀ ਜੇ ਤਕਨੀਕ ਆ ਜੇ ਡੇੜੇ ਜਾ ਬੀ ਇਹ ਦੇਖੋ ਸਹੀ ਹੈ ਜੀ ਆਪਾਂ ਤਕਨੀਕ ਦੀ ਪਾਸੇ ਪਾਵੜੇ ਹੈ ਜੀ ਪਾਵੜਾ ਪਿੰਡ ਆ ਇਹ ਦੂਜੇ ਛੇ ਦਾਤ ਵੀ ਦਿਖਾ ਦੇਗਾ ਤੁਮ ਸੋਹੇ ਦਾਤ ਪੰਜਾ ਸੂਆ ਦੋਸਤ ਇਹ ਵੀ ਸ਼ਾਮ ਬਾਂਗੀਆਂ ਬਲਕੀ ਦੇ ਗਾਉਂ ਪਾਬੜਾ ਮੈਂ ਪਿੱਛੇ ਲੈ ਆਓ ਜਿੱਧਰ ਕੋਲ ਆਓ ਲੈ ਆਓ ਇਧਰ ਲੈ ਆਓ ਤਾਂ ਮੁਖਤਿਆਰ ਆ ਜਾਓ ਇਧਰ ਆ ਬਲਕੀ ਬੋਲਦੀ ਧੀ ਆ ਜੀ ਲੈ ਆਓ ਲੈਓ ਬੋਲੀ ਵਧੀਆ ਯਾਰ ਇਹ ਲੋ ਦੂਸਰੇ ਜੰਮ ਬੱਬਈਆ ਦੰਦ ਦਿਖਾ ਕੇ ਉਹ ਦੇਖੋ ਇਹ ਕਹਿੰਦਾ ਦੰਦ ਦਿਖਾਉਗਾ ਇਹ ਦੇਖੜਿਆ ਛੇ ਵਾਲਾ ਇਹ ਦੇਖ ਅਰੇ ਤੁਹ ਦਿਖਾਣਾ ਜੀ ਇੱਕ ਵਾਰ ਦੇਖਾਂ ਜੀ बस बस कोई बात नहीं खुली बड़ा कोई बात नहीं।, नहीं। कोई बात नहीं कोई बात नहीं रहने दे आराम से बस बस ज्यादा तंग ना करो ਤੁਹਾਨੂੰ ਇਹਦੀ ਮਾਂ ਵੀ ਦਿਖਾਵਾਂਗੇ ਤੇ ਮਾਂ ਚੋਂ ਨਾ ਬਿਲਕੁਲ ਸਾਰਾ ਕੁਝ ਵੱਖਰਾ ਆਪਣੀ ਮਾਂ ਸੇ ਜਿਆਦਾ ਦੁੱਧ ਨਿਕਾਲਾ ਦੁੱਧ ਔਰ ਨਵਾਕ ਕਾ ਵੀ ਦੁੱਧ ਬਹੁਤ ਥਾ ਅੱਛਾ ਜੀ ਇਹ ਬਥੇਰਾ ਕੱਢਦੀ ਤਾਉ ਮਾਂ ਦਾ ਦੁੱਧ ਕਿੰਨਾ ਥਾ ਇਸ ਕੋ 23 24 624 ਤੇ ਇਹ ਕਿਤਨਾ ਨਿਕਾਲ ਗਈ ਹੈ ਕਿਤਨਾ ਦੇਰੀ ਆ ਬਦੂ ਦੇ ਪਹਿਲੇ ਵਾਰ ਤੇ ਮੈਂ ਕਿਤਨਾ دیا ਪਹਿਲੇ ਵਾਰ ਤੁਸੀਂ 15 16 15 16 ਤੇ ਦੂਜੀ ਵਾਰ ਅਬ ਕੀ ਵਾਰ ਇੱਕ ਦੇਉਗੀ ਵੀ ਦੁੱਧ اچھا ਵਿਆਹ ਨਾ ਜੈ ਬਿਆਰੀ ਹੈ ਬਿਆਰੀ ਹੈ ਅੱਛਾ ਅੱਛਾ ਹੁਣ ਕੱਢਣਗੇ ਬਸ ਤਾਂ ਦੁੱਧ ਕੱਢਣਾ ਹੀ ਹੈ ਇਹਦਾ ਲੋ ਜੀ ਆਰਡਰ ਕੁਆਲਟੀ ਬਹੁਤ ਚਲੋ ਜੀ ਅਬ ਦੁੱਧ ਨਿਕਾਲ ਲਗਦਾ ਹਾਂ ਥਣਾ ਦੀ ਮੰਤਰਾ ਜਿਹੜੀ ਉਹ ਵਾਕਮਾਲ ਦੇਖੋ ਤੁਸੀਂ ਠੀਕ ਹੈ ਤੇ ਚੋੜੀਓ ਬਾਗਮਾਲ ਯਾਰ ਹਾਂ ਸ਼ਾਮ ਨੇ ਸਾਰਾ ਕੁਝ ਬਦਲ ਲਾਵਾਂਗੇ 705743 ਨੂੰ ਇਹ ਦਿਖਾਉਣੇ ਆ ਕਿੰਨਾ ਐ ਵੀ ਗਾਲੀਏ ਆ ਅਗਰ ਜੀ ਲਾਈਵ ਜੋ ਤਰੀ ਤਿਆਰੀ ਹੋ ਜਿਹਨੇ ਮੈਂ ਕੀਤੀ ਆ ਤੁਹਾਨੂੰ ਇੱਕ ਬਾਤ ਆ ਅਗਰ ਆਪਕੇ ਜੋ ਟਿੱਕੀ ਅਬ ਕੀਮਤ 2 ਲੱਖ ਆ 2.5 ਲੱਖ ਆ 3 ਲੱਖ ਆ ਤਾਂ ਚਵਾਨੇ ਕੇ ਬਾਅਦ ਟ੍ਰਿਪਲ ਹੋ ਜਾਏਗੀ 3 ਗੁਣੀ ਹੋ ਜਾਏਗੀ ਬਿਲਕੁਲ ਦੂਜੇ ਮਰ ਦੇਖਾਈਏ ਦੇ ਚਵਾਨੇ ਦਾ ਤਾਉਂ ਪੰਜਾਬ ਵਾਲੇ ਡਰੀ ਜਾਂਦੇ ਤੁਸੀਂ ਤੁਹਾਨੂੰ ਇਹ ਤਾਂ ਬਚਾਏ ਜੋ ਬੋ ਮਹਗਾ ਵਿਕੇਗਾ ਜੋ ਕਾਮ ਆ ਪੂਰਾ ਦਾ ਰਖਲਾ ਕੇ ਨਹੀਂ ਕਰ ਸਕਦੇ ਉਹ ਵੀਡੀਓ ਬਣਾ ਕੇ ਕਰ ਸਕਦੇ ਹੋ ਆ ਮੱਝ ਜਿਹੜੀਆਂ ਬਾਹਰ ਆ ਚੁੱਕੀਆਂ ਨੇ ਚਲੋ ਜੀ ਚਲੋ ਲਾਈਓ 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 ਪਾਈਓ ਤੋ ਆਰਡਰ ਆ ਜੀ ਬਾਕੀ ਦੇਖੀ ਜੀ ਇੱਕ ਕੰਮ ਕਰਿਆ ਭਾਂਡਾ ਬਤਾ ਦੇਗਾ ਤੂੰ ਦਾਲੀ ਹੈ ਕੰਨੀ ਹੈ ਹੈ ਆ ਗਲਤ ਹੈ ਕਿ ਭਾਂਡਾ ਹੀ ਨਹੀਂ ਹੋਗਾ ਨਹੀਂ ਔਰ ਦੇਖੋ ਬੰਦੋ ਜੀ ਇਹ ਨਾ ਕੀ ਕੋਇਆ ਮੈਂ ਆਪਣੇ ਇਸ ਕੋ ਬੋਲਿਆ ਤੁਤੀ ਹੈ ਤੁਹਾਨੂੰ ਦਿਖਾਉਣਾ ਇਹਦੀ ਮਾਂ ਵੀ ਇੱਥੀ ਆ ਮਾਂ ਦਾ ਕੱਦ ਬਹੁਤ ਵੱਡਾ ਸੀ ਪਰ ਇਹਦਾ ਕੱਦ ਸ਼ਾਮ अपने जो बाजी बस रहने दो ये ये दूसरी चोटी चोटी है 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 इसकी इसकी ना अच्छा ये किसकी चोटी है जो अंदर है अच्छा उसकी माँ बेच दी अच्छा ये की मांगी है ये ਇੱਕੋ ਮਾਵਾ ਦੇ ਦੋ ਝੋਟੀਆਂ ਨੇ ਇੱਕ ਇਹ ਪੰਚਾਇਤੀ ਬੋਲਦੀ ਹੈ ਹੈਨਾ ਇਹ ਤੁਸੀਂ ਇਹਦੀ ਕੁਆਲਿਟੀ ਦੇਖ ਲਓ ਔਰ ਜੋ ਹੈ ਬਈ ਇਹ ਬਖੜੀ ਹੋ ਰਹੀ ਹੈ ਇਹ ਬਖੜੀ ਹੋ ਰਹੀ ਹੈ ਬਖੜੀ ਆ ਇਸका ही देखो जी ਇਸਤੀ ਚੁੰਗ ਲਿਆ ਕੱਟੀ ਨੇ ਹਾਂ ਦਿਖ ਰਹਾ ਉਹ ਇੱਕ ਸਾਈਡ ਇਸਤੀ ਚੁੰਗ ਦਿਆ ਚੁੰਗ ਲਿਆ ਹਾਂ ਛੋੜ ਰੱਖੇ ਦੂਤੇ ਆ ਅਬ ਛੋੜ ਰਖਿਆ ਉਹ ਹਾਂ ਬਿਆਹੂ ਗਈ ਅੱਛਾ ਬਹਿਣੇ ਵਾਲੀ ਹੈ ਕਿਤਨੀ ਦੇਰ ਰਹੀ ਹੈ ਡੇਢ ਵੀ ਨਾ ਰਹਿ ਰਿਹਾ ਡੇਢ ਮਹੀਨਾ ਇਹ ਡੇਢ ਮਹੀਨੇ ਦੀ ਬਾਕੀ ਆ ਬਈ ਤੇ ਤੁਸੀਂ ਫਰਕ ਦੇਖ ਲਓ ਇੱਕੋ ਮਾਵਾ ਚ ਦੋ ਨੇ ਇੱਕ ਇੱਕ ਕਿਦਾਂ ਕਾਦੇ ਇਹਦਾ ਦੇਖ ਲਓ ਤੇ ਦੁੱਧ ਤੇ ਆਰਡਰ ਆਰਡਰ ਦੇਖ ਲਓ ਇਹਦੇ ਥਣ ਬਿਲਕੁਲ ਨੇੜੇ ਨੇ ਉਹਨੇ ਥਣ ਵੀ ਅਲੱਗ-ਅਲੱਗ ਕਰਤੇ ਸ਼ਾਮ ਨੇ ਬਿਲਕੁਲ ਥਣ ਵੀ ਇਹ ਤੁਸੀਂ ਧਿਆਨ ਨਾਲ ਦੇਖ ਲਓ ਹਾਂ ਜੀ ਹਾਂ ਇਸਕਾ ਨੰਬਰ 16 ਇਸਕਦਾ ਘਰ ਕੀ ਦਾ ਐ ਅੱਛਾ 1500 ਤੇ ਇਹਦੇ 'ਚ ਫਰਕ ਇਹ ਆ ਦੇਖੋ ਥਣ ਵਾਲੀ ਦਾ ਤੁਸੀਂ ਆਰਡਰ ਦੇਖ ਹੀ ਲਿਆ